brought to by silver pumps top quality or consistent performance ke liye sirf silver pumps naam yaad rakhna dharmik sthanan te te odu maan chief minister saab da bayan ki aunda bi e koi gall nahi ji bilkul normal chizaan je chhanda saab e chizaan normal nahi ta phir tusi abnormal kinu kahoge ta sahi na jadon halaat jehde ne o balochistan ya pakistan argay ban jaan ge onu tusi kahoge bi hun load a kam karan di ਬਿਲਕੁਲ ਤੁਹਾਡਾ ਬਿਆਨ ਆਏ ਇੱਕ ਤਾਂ ਐਡਾ ਵੱਡਾ ਹਾਦਸਾ ਹੋਣਾ ਵੀ ਅੱਗੇ ਕਿਤੇ ਗੋਲੀ ਚਲਾਉਣ ਦੀ ਗੱਲ ਹੁੰਦੀ ਸੀ ਹੁਣ ਆਉਂਦੀ ਆ ਗਰਨੇਡ ਸਿੱਟਨਾ ਗਰਨੇਡ ਤਾਂ ਕਦੇ ਟੈਰਰਿਜ਼ਮ ਵੇਲੇ ਵੀ ਨਹੀਂ ਆ ਵਰਤੇ ਗਏ ਸੀ ਜੋ ਹਾਲਾਤ ਪੰਜਾਬ ਦੇ ਬਣ ਚੁੱਕੇ ਆ ਮੈਂ ਕੱਲ ਹੀ ਸ਼੍ਰੀ ਅਮਰitsar ਸਾਹਿਬ ਤੋਂ ਆਇਆ ਤੇ ਪਿੱਛੋਂ ਹੀ ਰਾਤ ਨੂੰ ਜਿਹੜਾ ਉਹ ਐਡਾ ਵੱਡਾ ਬਲਾਸਟ ਨਾਲੇ ਇੱਕ ਬਲਾਸਟਿੰਗ ਲਗਾਤਾਰ ਬੰਬ ਬਲਾਸਟ ਚਾਹੇ ਉਹ ਪੁਲਿਸ ਸਟੇਸ਼ਨਸ ਤੇ ਹੋਣ ਚਾਹੇ ਉਹ ਪਿੰਡਾਂ ਦੇ ਵਿੱਚ ਹੋਣ ਚਾਹੇ ਉਹ ਕਿਡਨਾਪਿੰਗ ਹੋਣ ਬੱਚਿਆਂ ਦੀ ਕਿਡਨਾਪਿੰਗ ਹੋਣ ਲੱਗੀ ਹੁਣ ਤਾਂ ਪਰ ਆ ਧਾਰਮਿਕ ਸਥਾਨਾਂ ਤੇ ਤੇ ਉਸ ਤੋਂ ਬਾਅਦ ਚੀਫ ਮਿਨਿਸਟਰ ਸਾਹਿਬ ਦਾ ਬਿਆਨ ਕੀ ਆਉਂਦਾ ਵੀ ਇਹ ਕੋਈ ਗੱਲ ਨਹੀਂ ਜੀ ਬਿਲਕੁਲ ਨਾਰਮਲ ਚੀਜ਼ਾਂ ਹੈ ਜੇ ਝੰਡਾ ਸਾਹਿਬ ਇਹ ਚੀਜ਼ਾਂ ਨਾਰਮਲ ਨੇ ਤਾਂ ਫਿਰ ਤੁਸੀਂ ਅਬਨਾਰਮਲ ਕਿਨੂੰ ਕਹੋਗੇ ਦੱਸੋ ਤਾਂ ਸਹੀ ਨਾ ਜਦੋਂ ਹਾਲਾਤ ਜਿਹੜੇ ਨੇ ਉਹ بلوچستان ਜਾਂ ਪਾਕਿਸਤਾਨ ਵਰਗੇ ਬਣ ਜਾਣਗੇ ਹੁਣ ਤੁਸੀਂ ਕਹੋਗੇ ਵੀ ਹੁਣ ਲੋੜ ਆ ਕੰਮ ਕਰਨ ਦੀ ਬਿਲਕੁਲ ਤੁਹਾਡਾ ਬਿਆਨ ਆਏ ਇੱਕ ਤਾਂ ਐਡਾ ਬੜਾ ਹਾਦਸਾ ਹੋਣਾ ਵੀ ਅੱਗੇ ਕਿਤੇ ਗੋਲੀ ਚਲਾਉਣ ਦੀ ਗੱਲ ਹੁੰਦੀ ਸੀ ਹੁਣ ਆਉਂਦੇ ਆ ਗ੍ਰਨੇਡ ਸਿੱਟਨਾ ਗ੍ਰਨੇਡ ਤਾਂ ਕਦੇ ਟੈਰਰਿਜ਼ਮ ਵੇਲੇ ਵੀ ਨਹੀਂ ਵਰਤੇ ਗਏ ਸੀ ਇਹ ਤਾਂ ਜਿੱਥੇ ਲੜਾਈਆਂ ਹੁੰਦੀਆਂ ਫੌਜਾਂ ਦੀਆਂ ਉੱਥੇ ਵਰਤੇ ਜਾਂਦੇ ਆ ਪਰ ਅੱਜ ਆਉਂਦੇ ਆ ਗ੍ਰਨੇਡ ਸਿੱਟ ਕੇ ਜਿੱਥੇ ਮਰਜੀ ਚਲੇ ਜਾਂਦੇ ਗੱਲ ਰਹਿ ਕੀ ਗਈ ਇਸ ਕਰਕੇ ਮੇਰੀ ਗੱਲ ਇੱਕ ਜਿਹੜੀ ਪੁਲਿਸ ਦੇ ਵਿੱਚ ਮੈਂ ਇੱਕ ਤੁਹਾਨੂੰ ਇਹ ਗੱਲ ਕਹਿਣੀ ਚਾਹਨਾ ਵੀ ਜਿਹੜੀ ਗਰੁੱਪਿਜ਼ਮ ਆ ਪੁਲਿਸ ਦੇ ਵਿੱਚ ਉਹਦੀ ਉੱਤੇ ਤੁਸੀਂ ਧਿਆਨ ਦਿਓ ਕਿ ਇੱਕ ਪਾਸੇ ਤੁਹਾਡਾ ਗਰੁੱਪ ਆ ਜਿਹੜੇ ਤੁਸੀਂ ਐਸਐਸਪੀ ਡੀਆਈਜੀ ਡੀਜੀਪੀ ਲਾਉਨੇ ਹੋ ਇੱਕ ਪਾਸੇ ਦਿੱਲੀ ਵਾਲਿਆਂ ਦਾ ਗਰੁੱਪ ਆ ਜਿਹੜਾ ਉਹ ਸਿੱਧੇ ਆਰਡਰ ਕਰਕੇ ਆਪਣੇ ਐਸਐਸਪੀ ਡੀਆਈਜੀ ਜਾਂ ਹੋਰ ਅਫਸਰ ਡੀਜੀਪੀ ਤੱਕ ਲਾਉਂਦੇ ਆ ਇਹ ਜਿਹੜੀ ਪੰਜਾਬ ਪੁਲਿਸ ਤੁਸੀਂ ਦਿੱਲੀ ਦੇ ਲੀਡਰ ਜਿਨ੍ਹਾਂ ਨੇ ਆ ਕੇ ਜੰਗ ਛਿੜੀ ਹੋਈ ਆ ਤੁਹਾਡੇ ਆਪਣਾ ਗਰੁੱਪ ਆ ਜਿਹੜਾ ਉਹ ਅਲੱਗ ਬਣਿਆ ਹੋਇਆ ਏ ਪੁਲਿਸ ਦਾ ਦੂਜੇ ਪਾਸੇ ਅਲੱਗ ਬਣਿਆ ਹੋਇਆ ਜਦੋਂ ਉਹ ਸਾਰਾ ਦਿਨ ਇਸ ਕੰਮ 'ਚ ਲੱਗੇ ਰਹਿਣਗੇ ਕਦ ਪਲੀਆ ਧਿਆਨ ਦੇਣਗੇ ਪੰਜਾਬ ਇੱਕ ਬਹੁਤ ਸੈਂਸਿਟਿਵ ਸਟੇਟ ਆ ਮਸਾਂ ਸਾਡੇ ਵਰਗੇ 25000 ਲੋਕਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ ਖੂਨ ਡੋਲਿਆ ਏ ਤਾਂ ਇਹ ਪੰਜਾਬ ਦੀ ਅਮਨ ਸ਼ਾਂਤੀ ਲਿਆਂਦੀ ਆ ਸੀਐਮ ਸਾਹਿਬ ਤੁਸੀਂ ਇਹਨੂੰ ਕਹਿ ਰਹੇ ਹੋ ਗੱਲ ਹੀ ਕੁਛ ਨਹੀਂ ਦੀ